ਪੁਲਿਸ ਦੀ ਅਸੀਂ ਡਿਊਟੀ ਥੋੜੀ ਦੇਖ ਕੇ ਸ਼ਹਿਰ ਥੋੜਾ ਰੁਕ ਗਿਆ ਹੈ ਜਿਤੇ ਐਨਆਰਓ ਸੀ ਸ਼ਹਿਰ ਦੇ ਵਿੱਚ ਕਿ ਸ਼ਹਿਰ ਅਸੀਂ ਨਹੀਂ ਖੁੱਲਣ ਦਿਆਂ ਵੀ ਸਾਨੂੰ ਇਹ ਅੱਜ ਜੇ ਰਿਜ਼ਲਟ ਦਿੰਦੇ ਨੇ ਤੇ ਬਹੁਤ ਅੱਛੀ ਗੱਲ ਹੈ ਅੱਜ ਸਿਰੇ ਐਸਐਸਪੀ ਸਾਹਿਬ ਆਏ ਸੀ ਸਾਨੂੰ ਬੜਾ ਆਸ਼ਵਾਸਨ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਤੋਂ ਉਮੀਦ ਕਰਦੇ ਆਂ ਕਿ ਉਹਨਾਂ ਦਾ ਕਹਿਣਾ ਸੀ ਅੱਜ ਤੁਹਾਨੂੰ ਸ਼ਾਮ ਤੱਕ ਕੋਈ ਨਾ ਕੋਈ ਰਿਜ਼ਲਟ ਮਿਲੇਗਾ ਕਾਰ ਕੋਈ ਉਮੀਦ ਕਰਦੀ ਆ ਕਿ ਮੇਰਾ ਸਵਾਗਤਾ ਨਹੀਂ ਰਿਆ ਪਰ ਅੱਗੋ ਅੱਗੋ ਬੱਤ ਜਨ ਉਹਨਾਂ ਨੂੰ ਵੇਖਦੇ ਸਾਰੀ ਗੋਲੀ ਮਾਰ ਤੇ ਜਦੋਂ ਤੇ ਸਾਰੇ ਸ਼ਹਿਰ ਦੇ ਸਾਹਮਣੇ ਵੀਡੀਓ ਬਣੇ ਸਾਰੇ ਦੇਸ਼ ਵਿੱਚ ਦੇਸ਼ ਤੇ ਵਾਇਰਲ ਹੋਵੇ ਵੀ ਅੱਜ ਤੋਂ ਬਾਅਦ ਕਿਸੇ ਵੀ ਬੇਕਸੂਰ ਦੇ ਗੋਲੀ ਵੱਜੇ ਤਾਂ ਉਹਦਾ ਇਨਜਾਮ ਹੋਊਗਾ ਨਹੀਂ ਤਾਂ ਤੁਹਾਡੇ ਹੱਥ ਬੰਨੇ ਤੇ ਮੈਨੂੰ ਪਿਸਤੌਲ ਦੇ ਦਿਓ ਦੱਸ ਦੋ ਆ ਮੁਜਲਮ ਐ ਸਾਰੇ ਸ਼ਹਿਰ ਦੇ ਸਾਹਮਣੇ ਛਾਤੀ 'ਚ ਗੋਲੀ ਮਾਰੂਗੀ ਮੈਂ ਨਹੀਂ ਮੈਨੂੰ ਮੇਰੇ ਪਿਆਰ ਨੇ ਮੈਨੂੰ ਕਾਬਲ ਬਣਾਇਆ ਐ ਮੈਨੂੰ ਡਰਨ ਵਾਲੀ ਮੈਂ ਦੋ ਬੱਚੇ ਆ ਮੇਰੇ ਮੈਂ ਸੰਭੂਗੀ ਜਰੂਰ ਸੰਭੂਗੀ ਮੈਂ ਤੁਹਾਡੇ ਹੱਥ ਬੰਨੇ ਸਾਡੇ ਨਹੀਂ ਬੰਨੇ ਮੇਂ ਦੇਣੀ ਮੇਰੇ ਪਿਓ ਕੋਲ ਪਸਤੋਲ ਵੀ ਹੈਗੀ ਹੈ ਮੈਨੂੰ ਸ਼ਕਲਾਵਾ ਖਾ ਦਿਓ ਇਹਨਾਂ ਨੇ ਮਾਰੇ ਆ ਬਸ ਮੈਂ ਆਪੇ ਬਦਲੇ ਲੂੰਗੀ ਆਪਣੇ ਘਰ ਵਾਲੇ ਦੇ ਉਹ ਚਾਂਸੀ ਦੀ ਰਾਣੀ ਸੀ ਤੇ ਮੈਂ ਵੀ ਬਨ ਕੇ ਵਖਾਉਂਗੀ ਮੈਂ ਵੜ ਦੂਗੀ ਗਰਦਨਾ ਉਹਨਾਂ ਦੀ ਜਿਨ੍ਹਾਂ ਨੇ ਮੇਰੇ ਘਰ ਵਾਲੇ ਨੂੰ ਉਹਨੇ 11 ਸਾਲ ਤੱਕ ਮੈਨੂੰ ਅੱਜ ਤੱਕ ਤੂੰ ਨਹੀਂ ਬੋਲਿਆ ਸਾਬ ਤੇ ਭਾਈ ਸਾਹਿਬ ਪੁਲਿਸ ਦੀ ਅਸੀਂ ਡਿਊਟੀ ਥੋੜੀ ਦੇਖ ਕੇ ਸ਼ਹਿਰ ਥੋੜਾ ਰੁਕ ਗਿਆ ਹੈ ਨਹੀਂ ਤੇ ਐਨਾ ਰੋਸ ਹੀ ਸ਼ਹਿਰ ਦੇ ਵਿੱਚ ਕਿ ਸ਼ਹਿਰ ਅਸੀਂ ਨਹੀਂ ਖੁੱਲਣ ਦਿਆਂਗੇ ਪਰ ਉਹਨਾਂ ਨੇ ਦੇਖਿਆ ਵੀ ਐਸਐਚਐਸ ਸਾਹਿਬ ਉਹ ਟੀਮ ਵੱਲੋਂ ਥੋੜਾ ਸਹੀ ਟਰੈਕ ਪਕੜਿਆ ਆ ਇਸ ਕਰਕੇ ਅਸੀਂ ਇੱਕ ਟਾਈਮ ਦਿੱਤਾ ਹੈ ਉਹਨਾਂ ਨੇ ਲਾਈਨ ਇੱਕ ਦਿੱਤੀ ਹੈ ਵੀ ਜੇ ਸਹੀ ਟਰੈਕ ਤੇ ਚੱਲਦੇ ਰਹਿਣਗੇ ਤਾਂ ਸਾਡਾ ਇਹਨਾਂ ਸਿਉਕ ਪੂਰਾ ਰਹੇਗਾ ਇਹਨਾਂ ਦੀ ਉਪੇਖਿਆ ਅਸੀਂ ਕਰਦੇ ਹੋਏ ਇਹਨਾਂ ਨੂੰ ਅਸੀਂ ਬੱਚੇ ਦਾ ਪੋਸਟਮਾਰਟਮ ਕਰਾ ਕੇ ਉਹਦਾ ਸੰਸਕਾਰ ਕਰਕੇ ਅਸੀਂ ਤੇ ਇੱਕ ਮੌਕਾ ਦਿੱਤਾ ਹੈ ਇਹ ਹੁਣ ਉਸ ਤੇ ਕਿੰਨਾ ਖਰੇ ਉਤਰਦੇ ਨੇ ਇਹਨਾਂ ਤੋਂ ਸਾਨੂੰ ਉਮੀਦ ਹੈ ਵੀ ਸਾਨੂੰ ਇਹ ਅੱਜ ਜੇ ਰਿਜ਼ਲਟ ਦਿੰਦੇ ਨੇ ਤੇ ਬਹੁਤ ਅੱਛੀ ਗੱਲ ਹੈ ਅੱਜ ਸਰੇ ਐਸਐਸਪੀ ਸਾਹਿਬ ਆਏ ਸੀ ਸਾਨੂੰ ਬੜਾ ਆਸ਼ਵਾਸਨ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਤੋਂ ਉਮੀਦ ਕਰਦੇ ਆਂ ਕਿ ਉਹਨਾਂ ਦਾ ਕਹਿਣਾ ਸੀ ਅੱਜ ਤੁਹਾਨੂੰ ਸ਼ਾਮ ਤੱਕ ਕੋਈ ਨਾ ਕੋਈ ਰਿਜ਼ਲਟ ਮਿਲੇਗਾ ਔਰ ਅਸੀਂ ਉਹ ਉਮੀਦ ਕਰਦੇ ਆਂ ਸਾਨੂੰ ਉਹ ਰਿਜ਼ਲਟ ਮਿਲੇਗਾ ਸਾਨੂੰ ਮਤਲਬ ਨਹੀਂ ਸਾਰੇ ਸ਼ਹਿਰ ਨੂੰ ਇਹ ਸ਼ਹਿਰ ਦਾ ਬੱਚਾ ਇੱਕ ਗਿਆ ਹੈ ਮੇਰੇ ਕੱਲੇ ਦਾ ਬੱਚਾ ਨਹੀਂ ਹੈ ਮੇਰੇ ਕੱਲੇ ਦਾ ਬੱਚਾ ਹੈ ਜਿਹੜਾ ਚਲਾ ਗਿਆ ਉਹ ਸ਼ਹਿਰ ਦੇ ਕੰਮ ਆਵੇ ਸ਼ਹਿਰ ਬੱਚਿਆਂ ਦਾ ਬਚਾਅ ਹੋ ਜਵੇ ਮੇਰਾ ਬੱਚਾ ਜਾ ਚੁੱਕਿਆ ਹੈ ਮੈਨੂੰ ਉਸ ਦਾ ਦੁੱਖ ਤੇ ਹੈਗਾ ਪਰ ਮੈਂ ਉਹ ਪ੍ਰਗਟ ਨਹੀਂ ਕਰਨਾ ਮੇਰੇ ਸ਼ਹਿਰ ਦੇ ਦੂਸਰੇ ਬੱਚਿਆਂ ਨੂੰ ਉਸ ਦਾ ਲਾਭ ਮਿਲੇ ਉਹਨਾਂ ਦਾ ਬਚਾਅ ਹੋਵੇ ਕਿਉਂ ਉਹ ਵੀ ਮੇਰੇ ਵੱਡੇ ਪਰਿਵਾਰ ਦਾ ਹਿੱਸਾ ਨੇ ਮੈਂ ਉਮੀਦ ਕਰਦਾ ਹਾਂ ਵੀ ਅੱਜ ਰਿਜ਼ਲਟ ਦੇ ਨੀਤੇ ਲੋਕਾਂ ਦੇ ਵਿੱਚ ਅੱਜ ਵੀ ਜਿੰਨੇ ਵੀ ਲੋਕ ਮੈਨੂੰ ਸਵੇਰ ਤੋਂ ਮਿਲਣ ਆ ਰਹੇ ਨੇ ਕਹਿੰਦੇ ਬਲਦੇਵ ਜੀ ਤੁਸੀਂ ਇਹ ਕੀ ਕੀਤਾ ਬਾਜ਼ਾਰ ਕਿਉਂ ਖੁੱਲਣ ਦਿੱਤਾ ਮੈਂ ਕਿਹਾ ਮੈਂ ਖੁੱਲਣ ਦਿੱਤਾ ਇਹਨਾਂ ਦੀ ਥੋੜੀ ਇੱਕ ਜਿਹੜੀ ਟੀਮਵਰਕ ਸੀ ਉਸੋਂ ਮੈਨੂੰ ਲੱਗਾ ਮੇਰੇ ਸਾਥੀਆਂ ਨੂੰ ਵੀ ਲੱਗਾ ਵੀ ਇਹ ਠੀਕ ਟ੍ਰੈਕ ਤੇ ਤੇ ਚੱਲ ਰਹੇ ਨੇ ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਮੌਕਾ ਦਿੱਤਾ ਹੈ ਇਹ ਮੌਕਾ ਕਿਤੇ ਖੁੰਝਾ ਨਾ ਦੇਣ ਤੇ ਫਿਰ ਉਹ ਹੀ ਪੁਰਾਣੀ ਸਥਿਤੀ ਲੋਕਾਂ ਦੇ ਵਿੱਚ ਜਿਹੜਾ ਰੋष ਹੈ ਉਹ ਪ੍ਰਗਟ ਨਾ ਹੋ ਜੇ ਮੈਨੂੰ ਇਸ ਦੀ ਚਿੰਤਾ ਹੈ ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਮੇਰੇ ਸਾਹਮਣੇ ਖੜੇ ਨੇ ਵੀ ਇਹ ਰਿਜ਼ਲਟ ਉਸ ਦਾ ਕੱਢਣ ਤੇ ਆਨ ਵਾਲਾ ਕੋਈ ਮਾਹੌਲ ਹੈ ਹੋ ਜਾਂ ਨਾ ਬਣੇ ਜਿੰਦੇ ਨਾਲ ਕਿਸੇ ਕਿਸਮ ਦੀ ਵੀ ਕੋਈ ਨਿਰਾਸ਼ਾ ਵਾਲੀ ਗੱਲ ਹੋਵੇ ਕੀ ਲੱਗਦਾ ਕਿ ਇਸ ਵਾਰ ਦਾ ਪਿੱਛਲਾ ਕੋਈ ਟੱਕੇ ਲਾਗੜਾ ਹੋਵੇ ਕਿਸੇ ਨਾਲ ਕੋਈ ਨਿੱਜੀ ਰੰਜਸ਼ ਆ ਕੋਈ ਤੁਹਾਨੂੰ ਧਮਕੀ ਭਰੇ ਫੋਨ ਆਏ ਹੋ ਸਾਨੂੰ ਕੋਈ ਧਮਕੀ ਭਰਿਆ ਫੋਨ ਨਹੀਂ ਆਇਆ ਸਾਡੇ ਜੋ ਬਜ਼ੁਰਗਾਂ ਦੇ ਅਦਰਸ਼ ਨੇ ਸਾਡੇ ਦਾਦਾ ਜੀ ਤੋਂ ਚਲੋ ਉਹ ਤੇ ਦੁਕਾਨਦਾਰੀ ਕਰਦੇ ਸੀ ਸਾਡੇ ਪਿਤਾ ਜੀ ਸਮਾਜਿਕ ਸੰਸਥਾ ਆਰਐਸ ਨਾਲ ਜੁੜੇ ਹੋਏ ਸੀ ਉਹਨਾਂ ਨੇ ਮਰਹਾਲ ਜਿਹੜਾ ਵੀ ਜੀਵਨ ਬਤਾਇਆ ਨਾ ਸੇਵਾ ਤੋਂ ਬਗੈਰ ਉਹਨਾਂ ਦੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗਾ ਸੀ ਇਹ ਸ਼ਹਿਰ ਦੇ ਲੋਕ ਸਾਰੇ ਬੈਠੇ ਨੇ ਕਦੀ ਉਹਨਾਂ ਦੇ ਮੂੰਹ ਤੇ ਨਿਰਾਸ਼ਾ ਨਹੀਂ ਦੇਖੀ ਹਰ ਵੇਲੇ ਹੱਸੇ ਰਹਿਣਾ ਹਰੇਕ ਦਿਨ ਨਾਲ ਉਹਨਾਂ ਦੀ ਡੈਥ ਤੋਂ ਬਾਅਦ ਜਿੰਨੇ ਵੀ ਸਾਥੀ ਮੇਰੇ ਕੋਲ ਆਏ ਨੇ ਉਹਨਾਂ ਕੋਲੋਂ ਮੈਨੂੰ ਸਿਰਫ ਇੱਕੋ ਹੀ ਲਫ਼ਜ਼ ਮਿਲਿਆ ਕਿ ਮੇਰਾ ਬੋਈ ਨਾਲ ਬਹੁਤ ਪਿਆਰ ਸੀ ਇੱਕ ਲਫ਼ਜ਼ ਸਾਰਿਆਂ ਕੋਲੋਂ ਵੀ ਮੇਰਾ ਬੋਈ ਨਾਲ ਬਹੁਤ ਵਿਆਸ ਸੀ ਛੋਟਾ ਯਾ ਲਫਜ ਹੈ ਇੰਦੇ ਕਿੰਨੀ ਡੁੰਗਾਈ ਹੈ ਤੁਸੀਂ ਵੀ ਇਸ ਗੱਲ ਨੂੰ ਸਮਝਦੇ ਹੋ ਹੋਗੇ ਪਰ ਏਸੀ ਦੀ ਜਿਹੜੀ ਇਹ ਅੱਗੇ ਪਰੰਪਰਾ ਚੱਲਦੀ ਆਈ ਇਹ ਮੈਂ ਆਪਦੀ ਬੜਾਈ ਆਪਦੇ ਮੂੰਹੋਂ ਨਹੀਂ ਕਰ ਸਕਦਾ ਮੇਰਾ ਬੇਟਾ ਹੈ ਜਿਹੜਾ ਸ਼ਹੀਦ ਹੋਇਆ ਹੈ ਉਹਨੂੰ ਨਜਾਇਜ਼ ਗੋਲੀ ਮਾਰੀ ਗਈ ਹੈ ਕਿਸੇ ਨਾਲ ਉਹਦੀ ਕੋਈ ਵਾਦਗਾਟ ਨਹੀਂ ਕੋਈ ਕੁਝ ਨਹੀਂ ਕਦੀ ਤੇ ਉੱਚਾ ਬੋਲਿਆ ਨਹੀਂ ਤੁਸੀਂ ਹੁੰਦੀਆਂ ਵੀਡੀਓ ਵੇਖਿਓ ਉਨੇ ਐਸੀ ਐਸੀ ਵੀਡੀਓ ਪਾਈਆਂ ਇਹ ਜਿਹੜੀਆਂ ਉਹ ਕਹਿੰਦਾ ਆਪਣੇ ਆਪ ਨੂੰ ਪਛਾਨੋ ਤੁਸੀਂ ਕਿੱਥੇ ਜਾਣਾ ਹੈ ਤੁਹਾਡਾ ਮੰਤਵ ਕੀ ਹੈ ਜੀਵਨ ਦਾ ਮੈਂ ਧਾਰਮਿਕ ਚੀਜ਼ਾਂ ਵਿੱਚ ਵਿਸ਼ਵਾਸ ਸੇ ਅਸੀਂ ਰੱਖਦੇ ਆ ਪਰ ਉਸੇ ਅਸੀਂ ਨਹੀਂ ਚੱਲ ਪਾਂਦੇ ਉਸ ਨੇ ਉਹ ਤੰਤਰ ਜਿਹੜਾ ਉਹਨੇ ਅਪਣਾਇਆ ਹੈ ਉਹਨੇ ਚੱਲ ਕੇ ਵੀ ਦਿਖਾਇਆ ਔਰ ਮੈਂ ਉਹਨੂੰ ਕਈ ਵਾਰੀ ਐਸੀ ਤੋਂ ਟੋਕਦਾ ਸੀ ਬੇਟਾ ਤੂੰ ਇਹ ਕੰਮ ਕਰ ਰਹੇ ਆ ਕੋਈ ਮਾੜਾ ਕੰਮ ਨਹੀਂ ਕਰਦਾ ਪਿਆ ਪਰ ਜਿਹੜੀ ਤੇਰੀ ਪਹਿਲੀ ਡਿਊਟੀ ਹੈ ਪਰਿਵਾਰ ਵਿੱਚ ਤੂੰ ਸ਼ਾਦੀ ਕੀਤੀ ਹੈ ਪਰਿਵਾਰ ਵਿੱਚ ਤੇਰੀ ਡਿਊਟੀ ਬਣਦੀ ਹੈ ਪਹਿਲੇ ਪਹਿਲੇ ਬੱਚਿਆਂ ਨੂੰ ਸੰਭਾਲ ਇਹ ਮੇਰੀ ਬੇਟੀ ਨੂੰ ਸੰਭਾਲ ਪਹਿਲੇ ਇਹਨਾਂ ਦੇ ਪ੍ਰਤੀ ਆਪਣਾ ਜ਼ਿੰਮੇਵਾਰੀ ਸਮਝ ਮੈਂ ਕਹਿ ਸਕਦਾ ਸੀ ਉਹ ਕਿੰਨੀਕ ਉਹਨੇ ਮੰਨਦਾ ਉਹ ਉਹਦੀ ਮਰਜ਼ੀ ਸੀ ਉਹਨੂੰ ਲਗਨ ਬਹੁਤ ਸੀ ਉਸ ਪਾਸੇ ਔਰ ਮਾੜੀ ਲਗਨ ਨਹੀਂ ਸੀ ਪਰ ਫਿਰ ਵੀ ਮੈਂ ਉਹਨੂੰ ਸਮਝਾਉਂਦਾ ਸੀ ਜਿਹੜਾ ਪਰਿਵਾਰ ਪਹਿਲੇ ਐ ਇਹ ਚੀਜ਼ ਰੱਖ ਜਰੂਰ ਤੂੰ ਪਰ ਇਸ ਨੂੰ ਥੋੜਾ ਜਿਹਾ ਇਸ ਪਰਿਵਾਰ ਤੋਂ ਬਾਹਰ ਰੱਖੀ ਕੀ ਲੱਗਦਾ ਕਿ ਆਰਐਸ ਸੰਗਠਨ ਤੇ ਜੁੜੇ ਹੋਣ ਨਾਲ ਤੁਹਾਡੇ ਪਰਿਵਾਰ ਨੂੰ ਐਡੀ ਵੱਡੀ ਸਜ਼ਾ ਮਿਲੀ ਹੈ ਦੇਖੋ ਮੈਂ ਆਪਦੇ ਮੂੰਹੋਂ ਇਹ ਗੱਲ ਨਹੀਂ ਕਹਿ ਸਕਦਾ ਸਮਾਜ ਬਹੁਤ ਅੱਛਾ ਹੈ ਉਹਦੇ ਵਿੱਚ ਕੁਝ ਪਰਸੈਂਟ ਲੋਕ ਕੁਝ ਪਰਸੈਂਟ ਮਨ ਲਓ ਜੇ 85 90% ਲੋਕ ਸਹੀ ਹੈ ਨਾ ਤੇ 10% ਲੋਕ ਜਿਹੜੇ ਉਹਨਾਂ ਨੂੰ ਬਰਦਾਸ਼ਤ ਕਰ ਰਿਹਾ ਹੈ ਗਲਤੀ ਉਹਨਾਂ ਦੀ ਹੈ 10% ਲੋਕ ਬਦਮਾਸ਼ੀ ਵਾਲੇ ਲੋਕ ਜੇ 90% ਲੋਕਾਂ ਨੂੰ ਧੱਕੇ ਹੀ ਸਹੀ ਕਰਦੇ ਵੇ ਹੈ ਉਹ 10% ਵਾਲਿਆਂ ਦੀ ਬਹਾਦਰੀ ਨਹੀਂ ਹੈਗੀ ਜੇ ਉਹ 90% ਲੋਕਾਂ ਦੀ ਕਮਜ਼ੋਰੀ ਹੈ ਸਿਰਫ 90% ਲੋਕ ਸਿੱਧੇ ਹੋ ਕੇ ਖੜੇ ਵੀ ਹੋ ਜਾਂਦਾ ਤੇ ਲੜਾਈ ਨਹੀਂ ਹੋ ਸਕਦੀ ਨਾ ਹੀ ਉਹਨਾਂ ਦੀ ਇੰਨੀ ਹਿੰਮਤ ਹੋ ਸਕਦੀ ਉਹ ਕਿਸੇ ਨਾਲੋਂ ਧੱਕਾ ਕਰਸਣ ਇੱਕ ਪੱਤਰ ਵਾਇਰਲ ਹੋ ਰਿਹਾ ਸਾਰੇ ਪੰਜਾਬ ਜਿਹੜਾ ਸੰਗਠਨ ਹੈ ਬਰਗੇੜ ਆ ਉਹਨਾਂ ਵੱਲੋਂ ਇੱਕ ਜ਼ਿੰਮੇਵਾਰੀ ਲਈ ਗਈ ਹੈ ਪਰ ਜਿੱਥੇ ਉਹਨਾਂ ਦੇ ਕਮਾਂਡਰ ਜਿਹੜੇ ਆ ਉਹਨਾਂ ਵੱਲੋਂ ਇੱਕ ਵਾਇਰਲ ਕੀਤਾ ਗਿਆ ਸੋਸ਼ਲ ਮੀਡੀਆ ਤੇ ਕਿ ਇਹਨਾਂ ਦੇ ਇਸ ਤੇ ਪਰਿਵਾਰ ਦੇ ਆਰਥਿਕ ਨਾਲ ਸੰਬੰਧ ਸੰਬੰਧਿਤ ਕਰਕੇ ਨਵੀਨ ਕੁਮਾਰ ਨੂੰ ਮੌਤ ਦੇ ਕਾਰਨ ਦੇ ਕੀ ਲੱਗ ਦੇਖੋ ਆਰਐਸਐਸ ਇੱਕ ਸਮਾਜਿਕ ਸੰਸਥਾ ਹੈ ਉਹਦਾ ਕੋਈ ਮੋਟਿਵ ਉਹ ਹੋ ਜਾ ਨਹੀਂ ਹੈਗਾ ਸਾਡੇ ਡਾਕਟਰ ਸਾਹਿਬ ਜਿਨ੍ਹਾਂ ਨੇ ਸੰਗ ਸ਼ੁਰੂ ਕੀਤਾ ਸੀ ਡਾਕਟਰੀ ਕਰਕੇ ਉਸ ਵੇਲੇ ਜਦੋਂ ਕਿ ਰੁਪਏ ਦੀ ਵੀ ਕੀਮਤ ਮਹਿਲ ਤੁਸੀਂ ਨਾਪ ਨਹੀਂ ਸਕਦੇ ਡਾਕਟਰੀ ਕਰਕੇ ਉਹਨਾਂ ਨੇ ਪ੍ਰੈਕਟਿਸ ਨਹੀਂ ਕੀਤੀ ਔਰ ਆਵਦਾ ਸਾਰਾ ਜੀਵਨ ਆਵਦਾ ਉਹਨਾਂ ਨੇ ਇੱਕ ਇੱਕ ਖੂਨ ਦਾ ਕਤਰਾ ਸਮਾਜ ਦੇ ਵਾਸਤੇ ਜਦੋਂ ਦੇਖਿਆ ਵੀ ਕੁਝ ਅਸਮਾਜਿਕ ਤੱਤ ਲੋਗ ਐਡੇ ਵੱਡੇ ਸਮਾਜ ਨੂੰ ਬਹੁ ਗਿਂਤੀ ਸਮਾਜ ਨੂੰ ਤੰਗ ਕਰਦੇ ਨੇ ਉਹਨਾਂ ਨੇ ਫਿਰ ਇਸ Hindu ਸਮਾਜ ਨੂੰ ਇਕੱਠਾ ਕਰਨ ਵਾਸਤੇ ਆਪਦਾ ਜੀਵਨ ਉਹਨਾਂ ਨੇ ਦਾਤੇ ਲਾਇਆ ਧਰਮ ਕੋਈ ਵੀ ਨਹੀਂ ਮੜਾ ਹੈਗਾ ਸਾਡਾ ਜਿਹੜਾ ਸਿੱਖ ਧਰਮ ਵੀ ਹੈ ਬਹੁਤ ਅੱਛਾ ਹੈ ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਸੋਖੇ ਲਫਜ਼ਾਂ ਵਿੱਚ ਸ਼ਾਸਤ੍ਰਾਂ ਨੂੰ ਇੱਕ ਨਿਚੋੜ ਕੱਢ ਕੇ ਲੋਕਾਂ ਨੂੰ ਸਹੀ ਰਾਸਤੇ ਵਾਸਤੇ ਸਹੀ ਰਾਸਤੇ ਵਿੱਚ ਸਿੱਖਿਆ ਲੈ ਕੇ ਚੱਲਣ ਵਾਸਤੇ ਉਹਨਾਂ ਨੇ ਇੱਕ ਗ੍ਰੰਥ ਬਣਾਇਆ ਹੈ। ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਗੀਤ ਅਸੀਂ ਰੋਜ਼ ਬੋਲਦੇ ਹਾਂ। ਪਿਤਾ ਵਾਰਿਆ ਤੇ ਲਾਲਚਾਰੇ ਵਾਰੇ ਉਹ ਹਿੰਦ ਤੇਰੀ ਸ਼ਾਨ ਬਦਲੇ। ਪਿਤਾ ਜੀ ਨਾ ਦੇ ਤੇਗ ਬਹਾਦਰ। ਮਾਂ ਗੁਜਰੀ ਦੇ ਜਾਏ। ਉਹ ਹਿੰਦ ਤੇਰੀ ਸ਼ਾਨ ਬਦਲੇ। ਉਹਨਾਂ ਨੇ ਕਿੰਨੇ ਤਿਆਸੀਤੇ ਅੱਜ ਪਰ ਸਮਾਜ ਜਿਹੜਾ ਹੈਗਾ ਕੀ ਉਹਨਾਂ ਦੇ ਆਦਰਸ਼ ਦਿਖ ਰਿਹਾ ਹੈ ਅੱਜ ਆਦਰਸ਼ ਸੇ ਲੋਕਾਂ ਦਾ ਕਿਹੜਾ ਕਿਹੜਾ ਆਦਰਸ਼ ਹੈ ਕਿਨਾਂ ਨੂੰ ਉਹ ਮਹਾਪੁਰਸ਼ ਸਮਝਦੇ ਨੇ ਕੀ ਉਹ ਸਮਹਾਪੁਰਸ਼ਾਂ ਦੀ ਲਾਈਨ ਤੇ ਕੋਈ ਉਹ ਚੱਲ ਰਹੇ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਬਣਾਇਆ ਜਿਨ੍ਹਾਂ ਨੇ ਦੇਸ਼ ਵਾਸਤੇ ਧਰਮ ਵਾਸਤੇ ਆਪਣੇ ਸੀਸ ਦੇਤੇ ਕੀ ਉਹ ਉਸ ਲਾਈਨ ਤੇ ਇਹ ਚੀਜ਼ਾਂ ਠੀਕ ਹੋ ਰਹੀਆਂ ਨੇ ਇੰਨੀ ਕਿ ਮੇਰੀ ਬੇਨਤੀ ਹੈ ਧੰਨਵਾਦ ਮੈਨੂੰ ਪਾਪਾ ਦਾ ਨਹੀਂ ਪਤਾ ਇਹ ਕੀ ਸੋਚਦੇ ਐ ਪੁਲਿਸ ਵਾਲੇ ਖੜੇ ਐ ਪਰ ਮੇਰੇ ਵੱਲ ਜ਼ੀਰੋ ਐ ਫਿਰੋਜ਼ਪੁਰ ਤੋਂ ਪਿਛਲੇ ਸਾਲਾਂ ਤੋਂ ਇੰਨੇ ਕਾਂਡ ਹੋਈ ਐ ਮੈਂ ਅੱਜ ਤੱਕ ਕਾਂਡ ਹੀ ਸੁਨੇ ਐ ਮੈਂ ਕਦੇ ਨਹੀਂ ਵੇਖਿਆ ਕਿ ਪੁਲਿਸ ਨੂੰ ਮਿਲ ਗਿਆ ਜੇ ਇਹਨਾਂ ਨੂੰ ਮਿਲ ਵੀ ਜਾਵੇ ਤੇ ਇਹਨਾਂ ਦੇ ਹੱਥ ਬੰਨੇ ਆ ਉਤਲਿਆਂ ਨੇ ਕਹਿ ਦਿੰਨਾ ਜੀ ਛੱਡ ਦਿਓ ਮੈਂ ਸਰਕਾਰ ਤੋਂ ਇਹ ਹੀ ਉਮੀਦ ਕਰਦੀ ਆ ਕਿ ਮੇਰਾ ਸੁਆਗਤਾ ਨਹੀਂ ਰਿਆ ਪਰ ਅੱਗੋ ਅੱਗੋ ਬਾਤ ਜਨ ਉਹਨਾਂ ਨੂੰ ਵੇਖਦੇ ਸਾਰੀ ਗੋਲੀ ਮਾਰ ਤੇ ਜਦੋਂ ਤੇ ਸਾਰੇ ਸ਼ਹਿਰ ਦੇ ਸਾਹਮਣੇ ਵੀਡੀਓ ਬਣੇ ਸਾਰੇ ਦੇਸ਼ ਵਿੱਚ ਦੇਸ਼ ਤੇ ਵਾਇਰਲ ਹੋਵੇ ਵੀ ਅੱਜ ਤੋ ਬਾਅਦ ਕਿਸੇ ਵੀ ਬੇਕਸੂਰ ਦੇ ਗੋਲੀ ਵੱਜੇ ਤਾਂ ਉਹਦਾ ਇਨਜਾਮ ਹੋਊਗਾ ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਜਿੱਥੇ ਸਾਡੀ ਲੋੜ ਅਸੀਂ ਜਾਵਾਂਗੇ ਅਸੀਂ ਖੜਾਂਗੇ ਨਹੀਂ ਤਾਂ ਤੁਹਾਡੇ ਹੱਥ ਬੰਨ੍ਹੇ ਤਾਂ ਮੈਨੂੰ ਪਿਸਤੌਲ ਦੇ ਦਿਓ ਦੱਸ ਦਿਓ ਆ ਮੁਜਲਮ ਐ ਸਾਰੇ ਯਾਰ ਦੇ ਸਾਹਮਣੇ ਛਾਤੀ 'ਚ ਗੋਲੀ ਮਾਰੂਗੀ ਮੈਂ ਨਹੀਂ ਮੈਨੂੰ ਮੇਰੇ ਪਿਆਰ ਨੇ ਮੈਨੂੰ ਕਾਬਲ ਬਣਾਇਆ ਐ ਮੈਂ ਨਹੀਂ ਡਰਨ ਵਾਲੀ ਮੈਂ ਦੋ ਬੱਚੇ ਆ ਮੇਰੇ ਮੈਂ ਸੰਭੂਗੀ ਜਰੂਰ ਸੰਭੂਗੀ ਮੈਂ ਤੁਹਾਡੇ ਹੱਥ ਬੰਨੇ ਸਾਡੇ ਨਹੀਂ ਬੰਨੇ ਵਾਜ ਭਾਵੇਂ ਮੈਨੂੰ ਗ੍ਰਫਤਾਰ ਕਰਕੇ ਜੇਲ੍ਹਾਂ ਸੱਟ ਦੇ ਆ ਜਨਾ ਦੀ ਸਜ਼ਾ ਵੀ ਘਟ ਲੂੰਗੀ ਮੈਨੂੰ ਪਿਸਤੋਲ ਦੇ ਦਿਓ ਨਹੀਂ ਦੇਣੀ ਮੇਰੇ ਪਿਓ ਕੋਲ ਪਿਸਤੋਲ ਵੀ ਹੈਗੀ ਹੈ ਮੈਨੂੰ ਸ਼ਕਲਾ ਵਖਾ ਦਿਓ ਇਹਨਾਂ ਨੇ ਮਾਰੇ ਆ ਬਸ ਮੈਂ ਆਪੇ ਬਦਲੇ ਲੂੰਗੀ ਆ ਦੇ ਘਰ ਵਜੇ ਦੇ ਉਹ ਝਾਂਸੀ ਦੀ ਰਾਣੀ ਸੀ ਤੇ ਮੈਂ ਵੀ ਬਨ ਕੇ ਵਖਾਉਂਗੀ ਮੈਂ ਮਾਰਦੂ ਕੀ ਗਰਦਨਾ ਉਹਨਾਂ ਦੀ ਆ ਜਿਨ੍ਹਾਂ ਨੇ ਮੇਰੇ ਘਰ ਵਾਲੇ ਨੂੰ ਉਹਨੇ 11 ਸਾਲਾਂ ਤੋਂ ਮੈਨੂੰ ਅੱਜ ਤੱਕ ਤੂੰ ਨਹੀਂ ਬੋਲਿਆ ਉਹਨੇ ਮੈਨੂੰ ਕਿਹਾ ਨਾ ਅਨੂੰ ਤੁਸੀਂ ਆ ਕਰਦੋ ਤੁਸੀਂ ਆ ਕਰਦੋ ਇਸ ਪਰਿਵਾਰ ਦੀ ਇੱਕ ਕਾਬਲੀ ਤੇ ਮੈਨੂੰ ਮੇਰੇ ਸਹੁਰੇ ਨੇ ਵੀ ਅੱਜ ਤੱਕ ਤੂੰ ਕਰਕੇ ਨਹੀਂ ਬੁਲਾਇਆ ਕਦੇ ਨੂੰ ਤੂੰ ਅਨੂੰ ਤੂੰ ਆ ਕਰਦੇ ਤੁਸੀਂ ਬੇਟਾ ਤੁਸੀਂ ਆ ਕਰਦੋ ਮੇਰਾ ਘਰ ਵੇਖਣ ਆਏ ਸੀ ਮੇਰੇ ਪਿਓ ਨੇ ਕਿਹਾ ਬੇਟਾ ਮੈਂ ਤੇਰਾ ਬੋਧ ਕਰਦਾ ਪਰ ਜਿਹੜਾ ਤੈਨੂੰ ਤੇਰਾ ਸੋਹਰਾ ਮਿਲਿਆ ਨਾ ਮੇਰੇ ਤੋਂ ਵੱਧ ਪਿਆਰ ਕਰਨ ਵਾਲਾ ਮਿਲਿਆ ਜੇ ਤੂੰ ਇਹ ਜਾ ਕੇ ਕਹਿੰਗੀ ਪਪਾ ਤੁਸੀਂ ਮੇਰੇ ਵਾਸਤੇ ਬੋਧ ਵਧੀਆ ਕਰ ਲੱਭੇ ਆਏ ਤੂੰ ਮੈਂ ਕਹਿੰਨੀਆ ਮੇਰੇ ਸੋਹਰੇ ਨੇ ਮੇਰੇ ਦਾਦੇ ਸੋਹਰੇ ਨੇ ਅੱਜ ਤੱਕ ਮੈਨੂੰ ਕਦੇ ਤੂੰ ਵਰਣੀ ਮੈਨੂੰ ਸੁਣਿਆ ਨਾ ਮੇਰੇ ਘਰ ਵਾਲੇ ਨੇ ਮੇਰਾ ਘਰ ਉਹ ਤਾਂ ਕਿ ਮੱਖੀ ਨੂੰ ਨਹੀਂ ਮਾਰ ਸਕਦੇ ਸੀ ਉਹ ਕਹਿੰਦੇ ਸੀ ਨਾਂ ਨਾਂ ਚ ਵੀ ਜਾਨ ਵਸਦੀ ਹੈ ਕਿਉਂ ਮਾਰਨਾ ਇਹਨਾਂ ਨੂੰ ਤੁਹਾਡੇ ਹਸਬੰਦ ਨੇ ਕਦੇ ਕੋਈ ਗੱਲ ਕੀਤੀ ਸੀ ਕਿ ਵੀ ਤੁਹਾਡੇ ਨਾਲ ਕਿਸੇ ਨਾਲ ਲਾਕਡਾਟ ਹੈ ਨਹੀਂ ਕਦੇ ਵੀ ਨਹੀਂ ਨਾ ਮੈਂ ਕਹਿੰਨੀ ਆ ਕੋਈ ਸ਼ਖਸ ਆਇਆ ਹੋਵੇ ਜਿਹਦੇ ਕੋਈ ਚ ਵੀ ਨਹੀਂ ਕਦੇ ਵੀ ਕੋਈ ਉਹ ਤਾਂ ਦੁਕਾਨ ਤੇ ਹਰੇਕ ਗਾਗ ਦੀ ਆ ਕੇ ਡਿਟੇਲ ਦੱਸਦੇ ਸੀ ਅੱਜ ਮੈਂ ਇਹਨੇ ਪੈਸੇ ਵਟ ਕੇ ਲੈ ਕੇ ਆਏ ਆ ਅੱਜ ਮੈਨੂੰ ਇਹ ਜਗਾਗ ਟੱਕਰਿਆ ਆ ਜਾਜੀ ਬੁੱਢੀ ਟੱਕਰੀ ਆ ਅੱਜ ਮੈਨੂੰ ਐਵੇਂ ਕੀਤਾ 1% ਦਾ ਵੀ ਉਹਨਾਂ ਨੇ ਕਦੇ ਕੁਝ ਨਹੀਂ ਕੀਤਾ ਸੀ ਮੈਂ ਤਾਂ ਆਪਣੀ ਬੇਟੀ ਵਾਸਤੇ ਖਾਣਾ ਬਣਾ ਰਹੀ ਸੀ ਪਾਪਾ ਦੁਕਾਨ ਤੇ ਗਏ ਆ ਬੱਚਾ ਨੂੰ ਪਾਰਕ ਲੈ ਕੇ ਜਾਂਦੇ ਸੀਗੇ ਕਹਿੰਦੇ ਸੀ ਵੀ ਆਪਾ ਬੇਟਾ ਮੈਨੂੰ ਥੋੜੀ ਪ੍ਰੋਬਲਮ ਸੀ ਵੀ ਬੇਟੀ ਨੂੰ ਸ਼ਾਇਰ ਕਰਾਨੀ ਆ ਪਰੋਜ ਮੈਂ ਸਾਸੂ ਮਾ ਮੇਰੇ ਹੈ ਨਹੀਂ ਸੀਗੇ ਮੈਂ ਬੇਟੀ ਨੂੰ ਰੋਟੀ ਬਣਾ ਕੇ ਖਵਾਈਂਦੀ ਸੀ ਮੈਨੂੰ ਸਾਹਮਣੇ ਆਂਟੀ ਨੇ ਆਵਾਜ਼ ਮਾਰੀ ਕਹਿੰਦੇ ਅਨੂ ਨਵੀਨ ਨੂੰ ਗੋਲੀ ਵੱਜ ਗਈ ਨਵੀਨ ਨੂੰ ਗੋਲੀ ਵੱਜ ਗਈ ਮੈਨੂੰ ਮੇਰੇ ਪੈਰਾ ਥੱਲੇ ਜ਼ਮੀਨ ਮੈਂ ਕਹਿੰਿਆ ਨਹੀਂ ਹੋ ਹੀ ਨਹੀਂ ਸਕਦਾ ਫਿਰ ਮੈਨੂੰ ਅੱਜ ਸਵੇਰ ਟਿੱਕਰ ਇਹੀ ਸੀ ਕਿ ਮਾਰ ਨਹੀਂ ਕਿਸੇ ਹੋਰ ਦੇ ਹੋਣੀ ਗਲਤੀ ਨਾਲ ਵੱਜ ਗਈ ਮੈਨੂੰ ਹੈ ਹੀ ਨਹੀਂ ਕਿ ਮੇਰੇ ਘਰ ਵਾਲਾ ਐਡਾ ਬੋਲਾ ਉਹ ਕਿਸੇ ਨੂੰ ਤੂੰ ਤੜਾਕ ਨਹੀਂ ਕਰਨ ਵਾਲਾ ਪੂਰੇ ਸ਼ਹਿਰ ਦੀ ਗਵਾਹੀ ਦੇਣੀ ਆ ਸਾਰੇ ਦੁਕਾਨ ਤੋਂ ਪੂਰੇ ਬਾਜ਼ਾਰ ਚ ਫਿਰ ਲੋ ਵੀ ਕਦੇ ਕਿਸੇ ਨੇ ਉਹਨੂੰ ਕਦੇ ਮਾੜਾ ਬੋਲਦੇ ਸੁਣਿਆ ਕਦੇ ਤੂੰ ਤੜਾ ਕਰਦੇ ਸੁਣਿਆ ਇੱਕ ਬੰਦਾ ਵੀ ਬੋਲਦੇ ਤਾਂ ਇੱਥੇ ਗੋਲੀ ਖਾਉਂਗੀ ਮੈਂ ਇੱਥੇ ਇੱਕ ਬੰਦਾ ਵੀ ਕਹਿ ਦੇ ਤੇ ਮੈਨੂੰ ਫਿਰ ਵੀ ਐਂ ਸੀ ਮੈਂ ਕਿਹਾ ਕਿਸੇ ਹੋਰ ਦੇ ਮਾਰ ਨਹੀਂ ਹੋਊਗੀ ਇਹ ਤਾਂ ਭਾਈ ਰਸਤੇ ਚ ਆ ਗਏ ਮੇਰਾ ਦਿਲ ਵੀ ਮੈਂ ਕੱਲ ਦਾ ਫੋਨ ਨਹੀਂ ਚਲਾ ਕੇ ਵੇਖਿਆ ਵੀ ਕੀ ਬਣਿਆ ਮੈਨੂੰ ਅੱਜ ਮੇਰੇ ਨਾਨ ਨਵਾਈਏ ਨੇ ਵੀਡੀਓ ਵਿਖਾਈ ਹੈ ਵੇਖਿਆ ਕਿ ਉਹ ਬਾਜ਼ਾਰ ਦੇ ਵਿੱਚ ਹੀ ਖੜੇ ਹੋਏ ਸੀ ਕਚੋਰੀਆ ਖਾਂਦੇ ਪਏ ਸੀ ਥੀਟ ਮੀਨਸ ਉਹ ਪਿੱਛੇ ਨਿਗਾ ਰੱਖਦੇ ਸੀ ਵੀ ਆਹ ਟਾਈਮ ਇਹ ਬੰਦਾ ਬਾਹਰ ਨਿਕਲਦਾ ਤੇ ਜਦੋਂ ਨਿਕਲੂਗਾ ਤੇ ਸੀ ਕਰਕੇ ਤੇ ਗੋਲੀ ਮਾਰਾਂਗੇ ਮੈਨੂੰ ਤਾਂ ਸਰਕਾਰ ਤੋਂ ਹੋਰ ਕੁਝ ਨਹੀਂ ਚਾਹੀਦਾ ਮੈਨੂੰ ਕੁਝ ਨਹੀਂ ਚਾਹੀਦਾ ਬਸ ਮੈਨੂੰ ਚਾਹੀਦਾ ਕਿ ਮੇਰੇ ਨਾਲ ਇਨਸਾਫ ਹੋਵੇ ਮੇਰੇ ਘਰ ਵਾਲੇ ਜਿਨਨੇ ਮਾਰਿਆ ਸਾਰੇ ਸ਼ਹਿਰ ਦੇ ਸਾਹਮਣੇ ਉਹਦੀ ਗੋਲੀ ਵੱਜੇ ਉਹਨਾਂ ਨੂੰ ਪਤਾ ਲੱਗੇ ਵੀ ਅੱਜ ਤੋਂ ਬਾਅਦ ਕਿਸੇ ਨੇ ਕੁਝ ਕੀਤਾ ਤਾਂ ਹੁੰਦਾ ਇਹ ਮਾੜਾ ਹਾਲ ਹੋਗਾ ਹੋਰਾਂ ਦੇ ਸੁਭਾਗ ਉੱਜੜਨੇ ਬੰਦ ਹੋ ਜਾਣ ਬਸ ਮੈਂ ਤਾਂ ਇਹੀ ਅਪੀਲ ਕਰਦੀ ਆਂ